ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨਵਾਜ਼ ਜੱਦੀ ਪਿੰਡ ਜਨੋਹਾ, ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਜੱਦੀ ਪਿੰਡ ਡਾਲੋਂ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ ਸੰਸਥਾ 2018 ਸਮਾਜ ਸੇਵਾ ਨਿਭਾ ਰਹੀ ਹੈ। ਸੰਸਥਾ ਵੱਲੋਂ ਅੱਜ ਪਿੰਡ ਭਾਮ ਰਵਿਦਾਸ ਮਹਾਰਾਜ ਗੁਰਦੁਆਰਾ ਸਾਹਿਬ ਵਿਖੇ ਮਾਂ ਭੁਵਨੇਸ਼ਵਰੀ ਦੇ ਸਲਾਨਾ ਜੋੜ ਮੇਲੇ ਤੇ 13ਵਾਂ ਬੂਟਿਆਂ ਲੰਗਰ ਲਗਾਇਆ ਗਿਆ ਜੀ। ਮੈਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਵਾਤਾਵਰਨ ਨੂੰ ਵਧੀਆ ਬਣਾਉਣ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਸ਼ੁੱਧ ਵਾਤਾਵਰਨ ਦੇਣ ਵਾਸਤੇ ਵੱਧ ਤੋਂ ਵੱਧ ਬੂਟੇ ਲਗਾਓ। ਜਿਹੜੀਆਂ ਸੰਗਤਾਂ ਬੂਟੇ ਲੈ ਕੇ ਜਾਂਦੀਆਂ, ਉਹਨਾਂ ਨੂੰ ਬੇਨਤੀ ਆ, ਬੂਟਿਆਂ ਦੀ ਸੰਭਾਲ ਵੀ ਕਰਨੀ ਹੈ। ਖਾਸ ਕਰਕੇ ਜੇ ਨਿੰਮ ਦਾ ਬੂਟਾ ਲੈ ਕੇ ਜਾਂਦੇ ਆ, ਨਿੰਮ ਦਾ ਬੂਟੇ ਨੂੰ ਕੋਰਾ ਮਾਰ ਕਰਦਾ ਹੈ ਤੇ ਉਹਨੂੰ ਕੋਰੇ ਤੋਂ ਬਚਾਅ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿੰਮ ਨੂੰ ਸਰਦੀਆਂ ਨੂੰ ਢੱਕ ਲਓ। ਨਹੀਂ, ਥੋੜੀ ਢੱਕ ਲਓ ਉਹਨੂੰ ਉੱਪਰੋਂ। ਫੇਰ ਉਹਨੂੰ ਕੁਛ ਨਹੀਂ।
ਨਹੀਂ, ਨਹੀਂ, ਸਰਦੀਆਂ ਵੇਲੇ ਨਾ ਉਹਨੂੰ ਕੋਰੇ ਤੋਂ ਬਚਾਉਣਾ ਪੈਣਾ, ਕੋਰੇ ਤੋਂ। ਇਹ ਤਾਂ। ਹਾਂਜੀ। ਛੋਟਾ ਮਾਤਾ, ਹਾਈਬ੍ਰਿਡ ਬੂਟਾ ਹੈ।
ਦਿਓ, ਦਿਓ। ਹਾਂਜੀ, ਹੋਰ ਫੜਾਓ ਜੀ, ਹੋਰ ਫੜਾਓ।
ਮਾਤਾ ਜੀ ਆ ਜਾਓ। ਖਾਲਸਾ ਜੀ, ਆ ਲਓ। ਮਾਤਾ ਆਓ, ਮਾਤਾ ਆਓ, ਮਾਤਾ ਜੀ ਆ ਜਾਓ। ਮਾਤਾ ਮੂੰਹ ਪਰੇ ਕਰ ਲਓ। ਆ ਲਓ। ਜਲਦੀ ਭਾਈ, ਬੁਲਾ ਦੋ ਜੀ। ਸੁਹਾਂਜਣਾ। ਸੁਹਾਂਜਣਾ ਲਾਓ, 300 ਬਿਮਾਰੀਆਂ ਦੀਆਂ ਦਵਾਈਆਂ ਦੇ ਪੱਤੇ ਇਸਤੇਮਾਲ ਹੁੰਦੇ ਇਹਦੇ। 1300 ਰੁਪਏ ਕਿਲੋ ਪਾਊਡਰ ਵਿਕਦਾ, 1300 ਰੁਪਏ ਕਿਲੋ ਪਾਊਡਰ ਵਿਕਦਾ। ਸੁਹਾਂਜਣਾ। ਇਹਦਾ ਬੂਟਾ ਕਾ
ਆ ਠੰਡੀ ਛਾਂ।
ਸੁਖਚੈਨ, ਸੁਖਚੈਨ। ਸੁਖਚੈਨ ਦਾ। ਆ ਪਿੱਛੇ ਨਿੰਮ ਦੇ, ਇੱਧਰ ਵੀ ਨਿੰਮ ਦਿਓ। ਆ ਪਿੱਛੇ ਨਿੰਮ ਫੜਾ, ਨਿੰਮ ਫੜਾਓ, ਨਿੰਮ। ਆ ਨਿੰਮ ਦੇ ਦਿਓ। ਨਾਲ ਦੇ ਦਿਓ ਮਾੜਾ ਮੋਟਾ।
ਦਿਓ ਦਿਓ ਬੂਟੇ ਦੇ ਦਿਓ। ਲਿਫਾਫਾ ਦੇ ਦਿਓ।
ਆ ਭਾਜੀ, ਕੜੀ ਪੱਤਾ ਹੈ। ਨਿੰਮ, ਨਿੰਮ, ਨਿੰਮ। ਕੜੀ ਪੱਤਾ ਚਾਹੀਦਾ ਭਾਜੀ?
ਨਹੀਂ ਹੈਗਾ ਜੀ।
ਉਹ ਵੀ ਹੈਗਾ।
ਬੂਟਿਆਂ ਸੇਵਾ ਲਗਾਤਾਰ ਜਾਰੀ ਹੈ ਜੀ।
ਅਰਜਨ ਦਾ ਲੈ ਲਓ ਬੂਟਾ, ਵਧੀਆ ਹੁੰਦਾ।
ਇਹ ਲਿਫਾਫਾ ਦੇ ਦਿਓ, ਲਿਫਾਫਾ ਦੇ ਦਿਓ।
ਉਹ ਬਸ ਮੈਂ ਵੀ ਹੋ ਜਾਵਾਂ।
ਭਾਮ ਮੇਨ ਅੱਡੇ ਤੇ ਬੂਟੇ ਵੰਡੇ ਜਾ ਰਹੇ ਨੇ ਇਸ ਵਕਤ ਜੀ, ਤੇ ਥੋੜੇ ਬੂਟੇ ਬਚੇ ਹੋਏ ਨੇ ਜੀ। ਨਿੰਮ, ਸੁਹਾਂਜਣਾ, ਅਰਜੁਨ ਦੇ ਬੂਟੇ ਬਚੇ ਹੋਏ ਨੇ ਤੇ ਕੁਝ ਫੁੱਲਦਾਰ ਬੂਟੇ ਨੇ।
ਅਰਜਨ ਦਾ ਮੈਡੀਕਲ ਦਾ ਅਰਜਨ ਲੈ ਲਓ, ਅਰਜਨ ਵੀ ਲੈ ਲਓ, ਬਹੁਤ ਵਧੀਆ ਚੀਜ਼ ਹੈ। ਨਹੀਂ, ਆ ਵੀ ਅਰਜਨ ਵਾਲਾ ਜੀ, ਬਹੁਤ ਵਧੀਆ ਹੁੰਦਾ ਜੀ।
ਅੱਜ ਬੂਟਿਆਂ ਦੇ ਲੰਗਰ ਵਾਸਤੇ ਟਰੈਕਟਰ ਦੀ ਸੇਵਾ ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਜੱਦੀ ਪਿੰਡ ਡਾਲੋਂ, ਉਹਨਾਂ ਦੇ ਪਿੰਡ ਤੋਂ ਹਰਮਨ ਸਿੰਘ ਖਾਲਸਾ ਜੀ ਆਪਣਾ ਟਰੈਕਟਰ ਲੈ ਕੇ ਪਹੁੰਚੇ। ਟਰਾਲੀ ਸੇਵਾ ਸਤਨਾਮ ਸਿੰਘ ਪੰਚ ਪਿੰਡ ਜਨੋਹੇ ਤੋਂ। ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੀ, ਸਾਡਾ ਲਗਾਤਾਰ ਸਾਥ ਦੇ ਰਹੇ ਨੇ ਜੀ। ਤੇ ਇੱਧਰ ਬੂਟਿਆਂ ਦੀ ਸੇਵਾ ਚੱਲ ਰਹੀ ਹੈ ਜੀ। ਬੂਟਿਆਂ ਦੀ ਸੇਵਾ ਹੋ ਰਹੀ ਹੈ ਜੀ, ਸੰਗਤਾਂ ਨੂੰ ਬੂਟੇ ਦਿੱਤੇ ਜਾ ਰਹੇ ਨੇ ਜੀ।
ਅੰਕਲ ਜੀ, ਮੈਂ ਕਿਹਾ ਜਨਰੇਟਰ ਲੈਣ ਗਏ ਸੀ ਤੇ
ਗਿਆ ਆ ਬੰਦਾ ਯਾਰ, ਗਿਆ। ਅੱਜ ਪਿੰਡ ਭਾਮ ਵਿਖੇ ਮਾਂ ਭਾਮੇਸ਼ਵਰੀ ਦੇ ਸਾਲਾਨਾ ਜੋੜ ਮੇਲੇ ਵਿਖੇ GARIB DA MUH,GURU ਸੰਸਥਾ ਜਨਵਾ ਵੱਲੋਂ ਬੂਟੇ ਲੰਗਰ ਲਗਾਇਆ ਗਿਆ ਤੇ ਸੰਗਤਾਂ ਨੂੰ ਬੂਟੇ ਦਿੱਤੇ ਜਾ ਰਹੇ ਨੇ। ਇੱਧਰ ਦਿਓ ਮਾਤਾ, ਇੱਧਰ ਮਾਤਾ ਨੂੰ ਦਿਓ, ਸੁਹਾਂਜਣ ਦੇ ਦਿਓ ਨਾਲ, ਸੁਹਾਂਜਣ ਦੇ ਦਿਓ, ਸੁਹਾਂਜਣ ਦੇ ਦਿਓ, ਇੱਕ ਲਿਫਾਫਾ ਦੇ ਨਾਲ ਦੇ ਦਿਓ। ਤੇ ਸੇਵਾ ਸ਼ੁਰੂ ਹੋ ਚੁੱਕੀ ਹੈ ਜੀ। ਇੱਕ ਪਰਿਵਾਰ ਨੂੰ 2 ਜਾਂ 3 ਬੂਟੇ ਦਿੱਤੇ ਜਾ ਰਹੇ ਨੇ ਜੀ।